ਨਮਸਕਾਰ, ਸਤਿ ਸ੍ਰੀ ਅਕਾਲ। ਮੈਂ ਕਰਨ ਹਾਂਡਾ, ਨਿਊਜ਼ ਚੌਵੀ ਅੰਮ੍ਰਿਤਸਰ ਪੰਜਾਬ ਤੋਂ ਤੁਹਾਡਾ ਸਵਾਗਤ ਕਰ ਰਿਹਾ ਹਾਂ। ਜਿਵੇਂ ਕਿ ਸਿਹਤ ਦੇ ਵੱਖਰੇ ਵੱਖਰੇ ਮੁੱਦਿਆਂ ਤੇ ਅਸੀਂ ਵੱਖਰੀ ਵੱਖਰੀ ਹਰ ਇੱਕ ਸਿਹਤ ਦੀ ਜਾਣਕਾਰੀ ਲੈ ਕੇ ਤੁਹਾਡੇ ਲਈ ਹਾਜ਼ਰ ਹੁੰਦੇ ਹਾਂ। ਅੱਜ ਅਸੀਂ ਇੱਕ ਬਹੁਤ ਜ਼ਰੂਰੀ ਸਿਹਤ ਦੀ ਜਾਣਕਾਰੀ ਲੈ ਕੇ ਤੁਹਾਡੇ ਸਾਹਮਣੇ ਅ, ਹਾਜ਼ਰ ਹੋਏ ਹਾਂ। ਅੱਜ ਅਸੀਂ ਹਾਂ ਬਟਾਲਾ ਰੋਡ ਸਥਿਤ Simran IVF। ਸਾਡੇ ਨਾਲ ਕਾਬਿਲ ਡਾਕਟਰ ਮੌਜੂਦ ਨੇ, ਗੁਰਸਿਮਰਨ ਧਾਰੀਵਾਲ ਜੀ। ਡਾਕਟਰ ਸਾਹਿਬ, ਤੁਹਾਡਾ ਸਵਾਗਤ ਹੈ। ਇਹਨਾਂ ਨਾਲ ਇੱਕ ਬਹੁਤ ਹੀ ਜ਼ਰੂਰੀ ਮੁੱਦੇ ਤੇ ਅਸੀਂ ਅੱਜ ਗੱਲ ਕਰਨ ਜਾ ਰਹੇ ਹਾਂ, ਇਨਫਰਟੀਲਿਟੀ ਦਾ, ਨਿਸੰਤਾਨਤਾ ਦਾ ਮੁੱਦਾ।
Thank you.
ਡਾਕਟਰ ਸਾਹਿਬ, ਇਹ ਦੱਸੋਗੇ ਤੁਸੀਂ ਨਿਸੰਤਾਨਤਾ ਕੀ ਹੁੰਦੀ ਹੈ, ਇਨਫਰਟੀਲਿਟੀ?
ਦੇਖੋ, ਇਨਫਰਟੀਲਿਟੀ ਇੱਕ ਮੈਡੀਕਲ ਪ੍ਰੋਬਲਮ ਹੈ ਜਿਹੜੀ ਇੱਕ ਕਪਲ ਨੂੰ ਹੋ ਸਕਦੀ ਹੈ, ਹਨਾ? ਸੋ ਇਹਦੇ ਵਿੱਚ ਇਨਫਰਟੀਲਿਟੀ ਦਾ ਮਤਲਬ ਹੈ ਕਿ ਪਾਰਟਨਰ, ਦੋਨੋਂ ਕਪਲ ਹੈ, ਜਿਹਦੇ ਚ ਕੋਈ ਵੀ ਇੱਕ ਪਾਰਟਨਰ ਅਫੈਕਟਡ ਹੋ ਸਕਦਾ ਹੈ। ਸੋ ਜਦੋਂ ਅਸੀਂ ਦੇਖਦੇ ਹਾਂ ਕਿ ਇੱਕ ਕਪਲ ਦੀ ਮੈਰਿਜ ਹੋਈ ਹੈ ਐਂਡ ਇੱਕ ਸਾਲ ਹੋ ਗਿਆ ਹੈ, ਵਨ ਈਅਰ ਹੋ ਗਿਆ ਹੈ ਤੇ ਆਪਣੇ ਆਪ ਨੈਚੁਰਲੀ ਕਨਸੀਵ ਨਹੀਂ ਕਰ ਪਾ ਰਹੇ ਹੈ, ਤੇ ਵਨ ਈਅਰ ਦੇ ਪੀਰੀਅਡ ਨੂੰ ਅਸੀਂ ਇੱਕ ਬੇਸਿਕ ਪੀਰੀਅਡ ਲੈ ਕੇ ਚੱਲਦੇ ਹਾਂ ਕਿ ਵਨ ਈਅਰ ਦੇ ਵਿੱਚ ਵਿੱਚ ਜੇ ਕੰਸੈਪਸ਼ਨ ਨਹੀਂ ਹੋ ਰਹੀ ਤਾਂ ਅਸੀਂ ਫਿਰ ਉਹਨਾਂ ਨੂੰ ਇਵੈਲੂਏਸ਼ਨ ਸ਼ੁਰੂ ਕਰਦੇ ਹਾਂ ਤੇ ਅਸੀਂ ਉਹਨਾਂ ਨੂੰ ਕਹਿ ਸਕਦੇ ਹਾਂ ਕਿ ਇਨਫਰਟੀਲਿਟੀ ਦੀ ਪ੍ਰੋਬਲਮ ਉਹ ਫੇਸ ਕਰ ਰਹੇ ਨੇ, ਜੇ ਉਹਨਾਂ ਨੇ ਕੋਈ ਪ੍ਰੀਕਾਸ਼ਨ ਵਗੈਰਾ ਯੂਜ਼ ਨਹੀਂ ਕੀਤੀ। ਤੇ ਜੇ ਕਪਲ ਦੀ ਏਜ ਪੈਂਤੀ ਇਅਰਸ ਤੋਂ ਜ਼ਿਆਦਾ ਹੈ, ਕਿਉਂਕਿ ਅੱਜ ਕੱਲ੍ਹ ਜ਼ਿਆਦਾ ਮੈਰਿਜ ਦੀ ਏਜ ਥੋੜ੍ਹੀ ਜਿਹੀ ਲੇਟ ਹੋ ਗਈ ਹੈ, ਤਾਂ ਜੇ ਏਜ ਤੁਹਾਡੀ ਪੈਂਤੀ ਇਅਰਸ ਤੋਂ ਜ਼ਿਆਦਾ ਹੈ ਤਾਂ ਫਿਰ six months of trying and ਕੋਈ ਰਿਜ਼ਲਟ ਨਹੀਂ ਆ ਰਿਹਾ, ਕੰਸੈਪਸ਼ਨ ਨਹੀਂ ਹੋ ਰਹੀ, ਤਾਂ ਉਦੋਂ ਵੀ ਅਸੀਂ ਉਹਨਾਂ ਨੂੰ ਇਸ ਵਿੱਚ ਪਾ ਲੈਂਦੇ ਹਾਂ ਕਿ ਹਾਂਜੀ, ਕੋਈ ਪ੍ਰੋਬਲਮ ਹੋ ਸਕਦੀ ਹੈ, ਸੋ ਅਸੀਂ ਇਹਦੀ ਇਵੈਲੂਏਸ਼ਨ ਸ਼ੁਰੂ ਕਰ ਸਕਦੇ
ਅਸੀਂ ਇਹ ਕਹਿ ਸਕਦੇ ਹਾਂ ਕਿ ਜਿਸ ਤਰ੍ਹਾਂ ਅੱਜ ਕੱਲ੍ਹ ਕਪਲ ਸੋਚਦੇ ਆ ਕਿ ਪਹਿਲੇ ਕੰਮ ਕਾਰ ਸੈੱਟ ਕਰ ਲਈਏ ਜਾਂ ਆਪਣੀ ਜੌਬ ਨੂੰ ਰਿਗਾਰਡਿੰਗ ਅਸੀਂ ਜ਼ਿੰਦਗੀ 'ਚ ਸਕਸੈਸ ਹੋ ਜਾਈਏ, ਫਿਰ ਉਸ ਤੋਂ ਬਾਅਦ ਫੈਮਿਲੀ ਪਲੈਨਿੰਗ ਕਰਾਂਗੇ, ਉਸ ਦੇ ਵਿੱਚ ਜਦੋਂ ਅਸੀਂ ਲੇਟ ਹੋ ਜਾਂਦੇ ਹਾਂ ਤੇ ਫਿਰ ਇਹ ਪ੍ਰੋਬਲਮ ਸਾਨੂੰ ਫੇਸ ਕਰਨੀ ਪੈ ਸਕਦੀ ਹੈ।
ਹਾਂ। ਹਾਂ, ਇਹ ਪ੍ਰੋਬਲਮ ਦੇਖੋ, ਪਹਿਲਾਂ ਇਹ ਪ੍ਰੋਬਲਮ ਜਨਰਲੀ ਸੁਸਾਇਟੀ 'ਚ ਘੱਟ ਸੀ ਕਿਉਂਕਿ ਏਜ ਆਫ ਮੈਰਿਜ ਘੱਟ ਸੀ। ਹੁਣ ਏਜ ਆਫ ਮੈਰਿਜ ਇੱਕ ਸੁਸਾਇਟੀ 'ਚ ਵੈਸੇ ਹੀ ਇਨਕਰੀਜ਼ ਹੋ ਗਈ ਹੈ। So that is why one of the major reason ਵੀ ਇਹ ਪ੍ਰੋਬਲਮ ਦੀ ਇਸ ਕਰਕੇ ਹੈ ਕਿ ਜਦੋਂ ਅਸੀਂ ਕਰੀਅਰ ਸੈੱਟ ਕਰਦੇ ਹਾਂ, ਸਾਰਾ ਕੁਝ ਆਪਣਾ ਕੋਈ ਬਿਜ਼ਨਸ ਸੈੱਟ ਕਰ ਰਿਹਾ, ਕੁਝ ਕਰਦੇ ਕਰਦੇ ਇੱਕ ਤੁਹਾਡਾ ਲੈਵਲ, ਬਾਡੀ ਦਾ ਸਟ੍ਰੈਸ ਲੈਵਲ ਵੀ ਉਸ ਲੈਵਲ ਤੇ ਆ ਜਾਂਦਾ ਹੈ।
ਜੀ।
ਅਰਲੀ ਏਜ ਤੁਸੀਂ ਜ਼ਿਆਦਾ ਰਿਲੈਕਸਡ ਹੁੰਦੇ ਹੋ, ਤੁਹਾਨੂੰ ਨਹੀਂ ਪਤਾ ਕਿ ਤੁਹਾਡਾ ਇੰਨਾ ਕੋਈ ਉਹ ਜਿਹਾ ਟੈਨਸ਼ਨ ਵਾਲਾ ਕੋਈ ਸਿਸਟਮ ਨਹੀਂ। ਜਿਵੇਂ ਜਿਵੇਂ ਏਜ ਵੱਧਦੀ ਜਾਂਦੀ ਹੈ, ਜਿਵੇਂ ਜਿਵੇਂ ਤੁਸੀਂ ਪ੍ਰੋਫੈਸ਼ਨਲੀ ਉੱਪਰ ਜਾਂਦੇ ਰਹਿੰਦੇ ਹੋ, ਤਾਂ ਤੁਹਾਡਾ ਸਟ੍ਰੈਸ ਹੋਰ ਕਈ ਸਾਰੇ ਫੈਕਟਰਸ ਨਾਲ ਐਡ ਅਪ ਹੋਣ ਲੱਗ ਜਾਂਦੇ, ਜਿਹੜੇ ਕਿ ਇਹ ਸਾਰੇ ਫੈਕਟਰਸ ਇਹ ਇਨਫਰਟੀਲਿਟੀ ਦੇ ਕਾਜ਼ਸ ਹੋ ਸਕਦੇ ਹੈ।
ਤੇ ਖਾਸ ਕਰਕੇ ਲੜਕੀਆਂ ਦੇ ਵਿੱਚ ਪ੍ਰੈਗਨੈਂਸੀ ਨੂੰ ਲੈ ਕੇ ਕਿਹੜੀ ਕਿਹੜੀ ਦਿੱਕਤਾਂ ਹੁੰਦੀਆਂ ਨੇ?
ਦੇਖੋ, ਲੜਕੀ ਜਿਹੜੀ ਹੈਗੀ ਹੈ ਉਹਦੇ ਵਿੱਚ ਅੱਜ ਕੱਲ੍ਹ ਜੋ ਅਸੀਂ ਮੇਨ ਦੇਖ ਰਹੇ ਹਾਂ ਕਿ ਪ੍ਰੋਬਲਮ ਪਹਿਲਾਂ ਫੀਮੇਲਸ 'ਚ ਜ਼ਿਆਦਾ ਸੀ, ਅੱਜ ਕੱਲ੍ਹ ਮੇਲਸ 'ਚ ਵੀ ਉਨੀ ਹੀ ਪ੍ਰੋਬਲਮ ਹੈ। ਸੋ ਕਨਸੀਵ ਕਰਨ ਦੇ ਵਿੱਚ ਇਵੈਲੂਏਸ਼ਨ, ਪਹਿਲਾਂ ਅਸੀਂ ਕੀ ਹੁੰਦਾ ਸੀਗਾ ਕਿ ਪਹਿਲਾਂ ਹਮੇਸ਼ਾ ਇੱਕ ਲੇਡੀ ਨੂੰ ਹੀ ਲਿਆਇਆ ਜਾਂਦਾ ਹੈ ਕਿ ਇਹਦੀ ਇਵੈਲੂਏਸ਼ਨ ਕਰਨੀ ਸ਼ੁਰੂ ਕਰੋ ਕਿ ਪ੍ਰੈਗਨੈਂਸੀ ਨਹੀਂ ਹੋ ਰਹੀ, ਪਰ ਅਸੀਂ ਅੱਜ ਕੱਲ੍ਹ ਕਪਲ ਦੀ ਇਵੈਲੂਏਸ਼ਨ ਹੀ ਸ਼ੁਰੂ ਕਰਦੇ ਹਾਂ, ਕਿਉਂਕਿ ਅਸੀਂ ਦੇਖ ਰਹੇ ਹਾਂ ਕਾਮਨਲੀ ਕਈ ਵਾਰੀ ਜ਼ਿਆਦਾ ਕਾਮਨ ਪ੍ਰੋਬਲਮ ਮੇਲਸ 'ਚ ਆ ਰਹੀ ਹੈ।
ਜੀ ਜੀ ਮਤਲਬ ਇਹ ਸਮਾਜਿਕ ਧਾਰਨਾ ਨੂੰ ਅਸੀਂ ਖਤਮ ਕਰੀਏ ਕਿ ਜੀ ਇਹ ਖਾਲੀ ਲੜਕੀਆਂ ਦੇ ਵਿੱਚ ਪ੍ਰੋਬਲਮ ਹੋ ਸਕਦੀ, ਇਹਦੇ ਵਿੱਚ ਮੇਲ ਵੀ ਜ਼ਿੰਮੇਦਾਰ ਹੋ ਸਕਦਾ।
ਬਿਲਕੁਲ, ਮੇਲ ਵੀ ਪ੍ਰੋਬਲਮ ਹੋ ਸਕਦੀ ਹੈ। ਸੋ ਫੀਮੇਲ ਦੀ ਚਲੋ ਇਵੈਲੂਏਸ਼ਨ ਹੋਣੀ ਹੋਣੀ ਹੈ, ਨਾਲ ਮੇਲ ਦਾ ਨਾਲ ਇਵੈਲੂਏਸ਼ਨ ਹੋਣੀ ਬਹੁਤ ਜ਼ਰੂਰੀ ਹੈ।
ਤੇ ਡਾਕਟਰ ਸਾਹਿਬ, ਜਦੋਂ ਇੱਕ ਕਪਲ ਤੁਹਾਡੇ ਕੋਲ ਆਉਂਦਾ ਹੈ, ਇਹ ਕਹਿੰਦਾ ਕਿ ਅਸੀਂ ਠੀਕ ਹੈ, ਸਾਡੀ ਸ਼ਾਦੀ ਨੂੰ ਇੱਕ ਸਾਲ ਹੋ ਗਿਆ ਜਾਂ ਇੰਨਾ ਟਾਈਮ ਬੀਤ ਗਿਆ ਔਰ ਅਸੀਂ ਇੱਕ ਫੈਮਿਲੀ ਪਲਾਨਿੰਗ ਕਰਨਾ ਚਾਹੁੰਦੇ ਔਰ ਬੇਬੀ ਕਨਸੀਵ ਕਰਨ 'ਚ ਸਾਨੂੰ ਦਿੱਕਤ ਆ ਰਹੀ ਹੈ, ਉਹ ਅਸੀਂ ਪ੍ਰੋਸੀਜਰ ਫਿਰ ਕਿਸ ਤਰ੍ਹਾਂ ਸ਼ੁਰੂ ਕਰਦੇ ਹਾਂ, ਕੀ ਡਾਇਗਨੋਸ ਕਰਦੇ ਹਾਂ ਉਹਨਾਂ ਵਿੱਚ?
ਦੇਖੋ, ਪਹਿਲਾਂ ਅਸੀਂ ਬੇਸਿਕ ਸਾਡੀ ਇਨਵੈਸਟੀਗੇਸ਼ਨ ਤੋਂ ਅਸੀਂ ਸ਼ੁਰੂ ਕਰਦੇ ਹਾਂ ਕਿ ਲੇਡੀ ਦੇ, ਫੀਮੇਲ ਦੇ ਵਿੱਚ ਪਹਿਲਾਂ ਉਹਦੇ ਸਾਈਕਲ ਦੀ ਸਾਰੀ ਹਿਸਟਰੀ ਲਈ ਜਾਂਦੀ ਹੈ। ਉਹ ਸਾਨੂੰ ਕਾਫੀ ਹੱਦ ਤੱਕ ਉਹਦੇ ਹਾਰਮੋਨਸ ਬਾਰੇ ਦੱਸ ਦਿੰਦੀ ਹੈ ਕਿ ਜੇ ਉਹਦਾ ਸਾਰਾ ਸਾਈਕਲ ਵਗੈਰਾ ਠੀਕ ਹੈ, ਉਹਦੇ 'ਚ ਕੋਈ ਪ੍ਰੋਬਲਮ ਨਹੀਂ, ਤਾਂ ਹਾਰਮੋਨਲੀ ਗਰੋਸਲੀ ਜਿਹੜੀ ਲੇਡੀ ਉਹ ਠੀਕ ਹੈ। ਫਿਰ ਉਹਦੇ ਬੇਸਿਕ ਟੈਸਟ ਹੁੰਦੇ ਨੇ, ਅਸੀਂ ਕੁਝ ਉਹਨਾਂ ਦੇ ਹਾਰਮੋਨ ਬੇਸਿਕ ਵਾਲੇ ਟੈਸਟ ਕਰਾਉਂਦੇ ਹਾਂ ਤੇ ਇੱਕ ਅਲਟਰਾਸਾਊਂਡ ਕਰਕੇ ਦੇਖਦੇ ਹਾਂ ਕਿ ਯੂਟਰਸ ਤਾਂ ਨਹੀਂ ਕੋਈ ਪ੍ਰੋਬਲਮ, ਓਵਰੀਜ਼ ਜਿਹੜੀਆਂ ਨੇ ਉਹ ਫੰਕਸ਼ਨ ਠੀਕ ਕਰ ਰਹੀਆਂ ਨੇ। ਸੋ ਇਹ ਸਾਰੀ ਬੇਸਿਕ ਜੀ ਇੱਕ ਵੈਲਿਊਏਸ਼ਨ ਇੱਕ ਫੀਮੇਲ 'ਚ ਹੁੰਦੀ ਹੈ, ਉਹਦੀ ਹਿਸਟਰੀ ਤੇ ਉਹਦੇ ਬੇਸਿਕ ਟੈਸਟ। ਜਿਹੜਾ ਮੇਲ ਹੈ, ਮੇਲ ਦੀ ਇੱਕ ਉਹਦਾ ਇੱਕ ਬੇਸਿਕ ਸੀਮਨ ਐਨਾਲਿਸਿਸ ਟੈਸਟ ਉਹ ਕਰਨਾ ਜ਼ਰੂਰੀ ਹੈ ਦੇਖਣ ਵਾਸਤੇ, ਕਿਉਂਕਿ ਉਹਦੇ ਐਜ਼ ਸੱਚ ਮੇਲ ਨੂੰ ਕੋਈ ਸਿੰਪਟਮ ਨਹੀਂ ਆਣੇ।
ਜੀ।
ਫੀਮੇਲ ਨੂੰ ਤਾਂ ਹਾਰਮੋਨਲ ਜਾਂ ਕੋਈ ਵੀ ਪ੍ਰੋਬਲਮ ਦੇ ਸਿੰਪਟਮਸ ਕਈ ਵਾਰੀ ਦਿਖ ਜਾਂਦੇ, ਮੇਲਸ ਨੂੰ ਉਹ ਨਹੀਂ ਦਿਖਦੇ। ਸੋ ਇੱਕ ਬੇਸਿਕ ਸੀਮਨ ਐਨਾਲਿਸਿਸ ਟੈਸਟ ਜਿਹੜਾ ਉਹ ਮੇਲ ਦੇ ਵਿੱਚ ਉਹ ਅਸੀਂ ਪਹਿਲਾਂ ਕਰਕੇ ਦੇਖਦੇ।
ਤੇ ਜੇ ਅਸੀਂ ਮਤਲਬ ਪਹਿਲੇ ਡਾਇਗਨੋਸ ਕਰਕੇ ਨਾਰਮਲ ਪ੍ਰੋਸੀਜਰ ਦੇ ਥਰੂ ਅਗਰ ਕਨਸੀਵ ਨਹੀਂ ਕਰ ਪਾਉਂਦੇ, ਫਿਰ ਇੱਕ ਕਪਲ ਸੋਚਦਾ ਕਿ ਹੁਣ ਅਸੀਂ ਆਈਵੀਐਫ ਵੱਲ ਜਾਈਏ, ਤੇ ਆਈਵੀਐਫ ਦਾ ਕੀ ਪ੍ਰੋਸੀਜਰ ਹੈ ਫਿਰ ਕਪਲ ਵਾਸਤੇ, ਉਹ ਕਿਸ ਤਰ੍ਹਾਂ ਉਹਨਾਂ ਨੂੰ ਮਾਂ-ਬਾਪ ਬਣਨ 'ਚ ਸਹਾਇਤਾ ਕਰਦਾ?
ਹਮ ਦੇਖੋ, ਆਈਵੀਐਫ ਜਿਹੜਾ ਪ੍ਰੋਸੀਜਰ ਹੈ, ਹਲੇ ਵੀ ਇਹ ਇਹ ਇੱਕ ਲਾਸਟ ਐਂਡ ਤੇ ਅਸੀਂ ਉਹਨੂੰ ਪੇਸ਼ੈਂਟ ਨੂੰ ਐਡਵਾਈਸ ਕਰਦੇ ਹਾਂ, ਜਦੋਂ ਅਸੀਂ ਦੇਖ ਰਹੇ ਹਾਂ ਕਿ ਨੈਚੁਰਲੀ ਅੰਦਰ ਕੰਸੈਪਸ਼ਨ ਨਹੀਂ ਹੋ ਪਾ ਰਹੀ। ਕਈਆਂ ਦੇ ਤਾਂ ਕੋਈ ਰੀਜ਼ਨ ਨਿਕਲ ਆਉਂਦਾ ਹੈ ਟੈਸਟਾਂ ਦੇ ਵਿੱਚ, ਕਈਆਂ ਦੇ ਵਿੱਚ ਕੋਈ ਰੀਜ਼ਨ ਵੀ ਨਹੀਂ ਨਿਕਲਦਾ। ਸਭ ਟੈਸਟ ਅਸੀਂ ਕਰਾ ਲੈਂਦੇ ਹਾਂ ਪਰ ਨਾਰਮਲੀ ਪ੍ਰੈਗਨੈਂਸੀ ਨਹੀਂ ਹੋ ਪਾ ਰਹੀ। ਸੋ ਉਹ ਵੀ ਇੱਕ ਇੰਡੀਕੇਸ਼ਨ ਬਣ ਜਾਂਦੀ ਹੈ ਆਈਵੀਐਫ 'ਚ ਕਿ ਨੈਚੁਰਲ ਕੰਸੈਪਸ਼ਨ, ਜੇ ਤੁਹਾਡੀ ਅੰਦਰ ਐਗ ਤੇ ਸਪਰਮ ਦਾ ਮਿਲਨ ਨਹੀਂ ਹੋ ਰਿਹਾ, ਕੰਸੈਪਸ਼ਨ ਨਹੀਂ ਹੋ ਰਹੀ, ਫਿਰ ਇਹ ਜਿਹੜਾ ਆਈਵੀਐਫ ਹੈ, ਆਈਵੀਐਫ ਹੁੰਦਾ ਇਨ ਵਿਟਰੋ ਫਰਟੀਲਾਈਜੇਸ਼ਨ, ਮਤਲਬ ਅਸੀਂ ਉਹੀ ਸਾਰਾ ਪ੍ਰੋਸੈਸ ਜੋ ਲੇਡੀ ਦੇ ਅੰਦਰ ਬਾਡੀ ਦੇ ਵਿੱਚ ਹੁੰਦਾ ਹੈ, ਉਹ ਅਸੀਂ ਉਹਨੂੰ ਸਾਰਾ ਬਾਹਰ ਰੈਪਲੀਕੇਟ ਕਰਦੇ ਹਾਂ ਆਰਟੀਫੀਸ਼ੀਅਲੀ। ਇਸ ਕਰਕੇ ਇਹਨੂੰ ਏ ਆਰ ਟੀ ਵੀ ਕਹਿੰਦੇ ਆ, ਆਰਟੀਫੀਸ਼ੀਅਲ ਰਿਪਰੋਡਕਸ਼ਨ। ਇਹ ਸਾਰਾ ਅਸੀਂ ਬਾਹਰ ਕਰਕੇ ਫਿਰ ਲੇਡੀ ਦੇ ਵਿੱਚ ਅਸੀਂ ਰੱਖਦੇ ਹਾਂ। ਸੋ ਜਿਹੜੇ ਫੈਕਟਰਸ ਹੈ, ਉਹ ਆਈਵੀਐਫ ਦੀ ਇੰਡੀਕੇਸ਼ਨਸ ਬਹੁਤ ਸਾਰੀਆਂ ਹੁੰਦੀਆਂ।
ਮੇਨ ਰੀਜ਼ਨ, ਜਿਹੜੀਆਂ ਕਾਮਨ ਰੀਜ਼ਨਸ ਹੈ ਕਿ ਤੁਹਾਡਾ ਐਗ ਪ੍ਰੋਬਲਮ ਹੈ, ਐਗ ਨੈਚੁਰਲੀ ਪ੍ਰੋਪਰ ਨਹੀਂ ਬਣ ਰਿਹਾ। ਸੋ ਆਈਵੀਐਫ ਦੇ ਵਿੱਚ ਅਸੀਂ ਤੁਹਾਡੇ ਐਗ ਜਿਹੜੇ ਨੇ ਉਹਨਾਂ ਨੂੰ ਪਹਿਲਾਂ ਐਗ ਬਣਾ ਕੇ ਉਹਦੇ ਚੋਂ ਬੈਸਟ ਕੁਆਲਿਟੀ ਐਗਸ ਕੱਢ ਕੇ ਉਹਦੇ ਨਾਲ ਅਸੀਂ ਤੁਹਾਡਾ ਟ੍ਰੀਟਮੈਂਟ ਅੱਗੇ ਸ਼ੁਰੂ ਕਰਦੇ ਹਾਂ। ਜਾਂ ਨੈਕਸਟ ਆ ਜਾਂਦੀ ਕਿਸੇ ਦੀ ਟਿਊਬ 'ਚ ਪ੍ਰੋਬਲਮ ਹੈ, ਟਿਊਬਾਂ ਬੰਦ ਹੈ, ਕਾਮਨ ਇਸ਼ੂ ਹੈ, ਟਿਊਬਾਂ ਬੰਦ ਹੈ। ਜੇ ਟਿਊਬਾਂ ਬੰਦ ਹੈ, ਇਹਦਾ ਮਤਲਬ ਐਗ ਤੇ ਸਪਰਮ ਦੇ ਮਿਲਣ ਦਾ ਰਸਤਾ ਹੀ ਬੰਦ ਹੈ ਅੰਦਰ। ਸੋ ਜੇ ਰਸਤਾ ਹੀ ਬੰਦ ਹੈ ਤਾਂ ਫਿਰ ਉਹਦੇ ਵਾਸਤੇ ਸਾਨੂੰ ਕੋਈ ਆਲਟਰਨੇਟਿਵ ਕਰਨਾ ਹੀ ਪੈਣਾ, ਉਹਨੂੰ ਅਸੀਂ ਆਈਵੀਐਫ ਕਹਿੰਦੇ ਹਾਂ। ਸੋ ਕੋਈ ਯੂਟਰਸ ਦੇ ਵਿੱਚ ਲਾਈਨਿੰਗ 'ਚ ਕੋਈ ਇਸ਼ੂ ਹੈ, ਨੈਚੁਰਲੀ ਪ੍ਰੈਗਨੈਂਸੀ ਉਹ ਪਕੜ ਨਹੀਂ ਰਹੀ ਜਾਂ ਨੈਚੁਰਲ ਪ੍ਰੈਗਨੈਂਸੀਜ਼ ਹੋਈ ਜਾ ਰਹੀਆਂ ਨੇ, ਕੰਟੀਨਿਊ ਨਹੀਂ ਹੋ ਰਹੀਆਂ, ਤੇ ਅਸੀਂ ਸੋਚ ਰਹੇ ਹਾਂ ਕਿ ਸ਼ਾਇਦ ਜਿਹੜਾ ਐਮਬ੍ਰੀਓ ਜਾਂ ਬੱਚਾ ਜਿਹੜਾ ਅੰਦਰ ਬਣ ਰਿਹਾ ਉਹਦੇ ਵਿੱਚ ਕੋਈ ਪ੍ਰੋਬਲਮ ਹੈ। ਸੋ ਉਹਦੇ ਵਿੱਚ ਵੀ ਅਸੀਂ ਪਹਿਲਾਂ ਉਹਨੂੰ ਟੈਸਟ ਕਰਕੇ ਬਾਹਰ ਐਮਬ੍ਰੀਓ ਨੂੰ, ਹੈਲਦੀ ਐਮਬ੍ਰੀਓ ਜੇ ਅੰਦਰ ਪਾਵਾਂਗੇ ਤਾਂ ਚਾਂਸਸ ਆਫ ਮਿਸਕੈਰੇਜ, ਅਬੋਰਸ਼ਨਸ, ਇਹ ਵੀ ਸਾਰੀਆਂ ਆਈਵੀਐਫ ਦੇ ਥਰੂ ਘੱਟ ਜਾਂਦੀਆਂ।
ਤੇ ਜਿਵੇਂ ਕਿ ਸਮਾਜ ਵਿੱਚ ਕੁਝ ਧਾਰਨਾ ਹੈ ਕਿ ਇਹਦੇ ਨਾਲ ਕੁਝ ਲੇਡੀਜ਼ ਦੀ ਸਿਹਤ ਨੂੰ ਕੋਈ ਖਰਾਬੀ ਹੁੰਦੀ ਹੈ, ਇਹੋ ਜਿਹੀ ਕੋਈ ਗੱਲ ਤੇ ਨਹੀਂ ਡਾਕਟਰ ਸਾਹਿਬ?
ਨਹੀਂ, ਦੇਖੋ, ਇਹ ਤਾਂ ਕਾਫੀ ਪੁਰਾਣਾ ਟ੍ਰੀਟਮੈਂਟ ਹੈ, ਵਰਲਡ ਵਾਈਡ ਚੱਲ ਰਿਹਾ, ਸਰਟੀਫਾਈਡ, ਸਾਇੰਟੀਫਿਕਲੀ ਸਰਟੀਫਾਈਡ ਟ੍ਰੀਟਮੈਂਟ ਹੈ ਇਹ। ਸੋ ਐਂਡ ਵਿਦ ਜਿਵੇਂ ਜਿਵੇਂ ਹਰ ਸਾਇੰਸ ਇਵੋਲਵ ਕਰ ਰਹੀ ਹੈ, ਉਵੇਂ ਆਈਵੀਐਫ 'ਚ ਵੀ ਬਹੁਤ ਸਾਰੀਆਂ ਚੇਂਜਸ ਔਰ ਬਹੁਤ ਸਾਰੀਆਂ ਇਨੋਵੇਸ਼ਨਸ ਨਵੀਆਂ ਆ ਗਈਆਂ। ਪਹਿਲਾਂ ਸਾਡੇ ਕੋਲ ਡਰੱਗਸ ਹੁੰਦੇ ਸੀ, ਇੰਨੇ ਪੋਟੈਂਟ ਨਹੀਂ ਹੁੰਦੇ ਸੀ, ਸੋ ਡੋਜ਼ੇਜਸ ਜ਼ਿਆਦਾ ਲੱਗਦੀਆਂ ਸੀ ਪੇਸ਼ੈਂਟ ਨੂੰ ਆਈਵੀਐਫ 'ਚ। ਅੱਜ ਕੱਲ੍ਹ ਡੋਜ਼ੇਜਸ ਬਹੁਤ ਘੱਟ ਗਈਆਂ ਨੇ ਕਿਉਂਕਿ ਡਰੱਗ ਬਹੁਤ ਜ਼ਿਆਦਾ ਪੋਟੈਂਟ ਆ ਗਏ ਜਿਨ੍ਹਾਂ ਦਾ ਕੋਈ ਪੇਸ਼ੈਂਟ ਨੂੰ ਨੁਕਸਾਨ ਵੀ ਨਹੀਂ ਹੈ, ਲੋ ਡੋਜ਼ ਜਾਂਦੀ ਹੈ, ਨੁਕਸਾਨ ਵੀ ਨਹੀਂ ਹੈ। ਤੇ ਦੂਸਰਾ ਕਲਚਰ ਮੀਡੀਆਜ਼ ਬਹੁਤ ਵਧੀਆ ਆ ਗਏ ਨੇ, ਸੋ ਆਈਵੀਐਫ ਦਾ ਸਕਸੈਸ ਰੇਟ ਵੀ ਇਹਦੇ ਨਾਲ ਇੰਪਰੂਵ ਹੋ ਗਿਆ। ਇਹ ਸਾਰੀਆਂ ਚੀਜ਼ਾਂ ਦੇ ਨਾਲ।
ਤੇ ਇਹ ਆਈਵੀਐਫ ਦਾ ਜਦੋਂ ਕੋਈ ਕਪਲ ਕਰਵਾ ਲੈਂਦਾ ਹੈ, ਇਸ ਪ੍ਰੋਸੀਜਰ ਵਿੱਚ ਤੁਰਦਾ ਹੈ, ਤੇ ਇਹ ਕਪਲ ਟੂ ਕਪਲ ਵੇਰੀ ਕਰਦਾ ਹੈ ਕਿ ਕਿਸ ਨੂੰ ਕਿੰਨਾ ਟਾਈਮ ਲੱਗੇਗਾ ਕਨਸੀਵ ਕਰਨ 'ਚ?
ਹਾਂ, ਬਿਲਕੁਲ ਜੀ। ਤਾਂ ਇਹ ਇਹ ਡਿਪੈਂਡ ਕਰਦਾ ਕਿ ਤੁਹਾਡੀ ਕੀ ਇੰਡੀਕੇਸ਼ਨ ਹੈ, ਕਿਸ ਕਾਰਨ ਅਸੀਂ ਆਈਵੀਐਫ ਤੁਹਾਡਾ ਕਰ ਰਹੇ ਹਾਂ। ਸੋ ਕਈਆਂ ਦੇ ਵਿੱਚ, ਜਿਨ੍ਹਾਂ ਦੇ ਵਿੱਚ ਕੋਈ ਰੀਜ਼ਨ ਨੈਚੁਰਲੀ ਸਾਨੂੰ ਮਿਲਿਆ ਹੀ ਨਹੀਂ, ਉਹਨਾਂ ਦੇ ਵਿੱਚ ਆਈਵੀਐਫ ਦੇ ਸਕਸੈਸ ਰੇਟ ਕਾਫੀ ਬੈਟਰ ਹੈ ਕਿਉਂਕਿ ਅਸੀਂ ਉਹੀ ਚੀਜ਼ ਬਾਹਰ ਕਰਕੇ ਅੰਦਰ ਪਾ ਰਹੇ ਹਾਂ, ਐਸਾ ਕੋਈ ਰੀਜ਼ਨ ਅੰਦਰ ਕੋਈ ਹੋਰ ਪ੍ਰੋਬਲਮ ਨਹੀਂ ਸੀ। ਸੋ ਉਹਨਾਂ ਦਾ ਸਕਸੈਸ ਰੇਟ ਨਾਰਮਲ ਜਿਹਦੇ 'ਚ ਕੋਈ ਪ੍ਰੋਬਲਮ ਹੈ, ਯੂਟਰਸ 'ਚ ਕੋਈ ਫਾਈਬਰੋਇਡ ਹੈ, ਕੋਈ ਲਾਈਨਿੰਗ 'ਚ ਇਸ਼ੂ ਹੈ, ਐਗ ਦੀ ਪ੍ਰੋਬਲਮ ਹੈ, ਉਹਨਾਂ ਨਾਲੋਂ ਆਬਵੀਅਸਲੀ ਉਹ ਵਾਲੇ ਕਪਲਸ ਦਾ ਸਕਸੈਸ ਰੇਟ ਆਈਵੀਐਫ 'ਚ ਜ਼ਿਆਦਾ ਹੈ।
ਤੇ ਇਸ ਦਾ ਸਕਸੈਸ ਰੇਟ ਕਿੰਨਾ ਕੁ ਹੈ ਫਿਰ ਤੁਹਾਡੇ ਪੇਸ਼ੈਂਟ ਦੇ ਹਿਸਾਬ ਨਾਲ, ਅੱਜ ਤੱਕ ਜੋ ਵੀ ਤੁਹਾਡੇ ਕੋਲ ਪੇਸ਼ੈਂਟ ਆਏ ਨੇ?
ਦੇਖੋ, ਜਦੋਂ ਆਈਵੀਐਫ ਸ਼ੁਰੂ ਹੋਇਆ ਸੀਗਾ ਤਾਂ ਵੀਹ ਤੀਹ ਪਰਸੈਂਟ ਤੱਕ ਹੀ ਇਹਦਾ ਸਕਸੈਸ ਰੇਟ ਸੀ। ਅੱਜ ਦੇ ਟਾਈਮ ਦੇ ਵਿੱਚ ਇਹ although success rate patient to patient vary ਕਰਦਾ, ਪਰ ਜੇ ਅਸੀਂ ਐਵਰੇਜ ਸਕਸੈਸ ਰੇਟ ਲਈਏ ਇੱਕ ਚੰਗੀ ਲੈਬ ਦਾ, ਜਿੱਥੇ ਪੂਰਾ ਸਾਰਾ ਕੰਮ ਕੈਲੀਬ੍ਰੇਸ਼ਨ 'ਚ ਹੋ ਰਿਹਾ ਹੈ ਔਰ ਪੂਰਾ ਐਜ਼ ਪਰ ਸਟੈਂਡਰਡਸ ਹੋ ਰਿਹਾ, ਤਾਂ ਸੱਤਰ ਤੋਂ ਅੱਸੀ ਪਰਸੈਂਟ ਸਕਸੈਸ ਰੇਟ ਅਸੀਂ ਅੱਜ ਦੇ ਟਾਈਮ 'ਚ ਆਈਵੀਐਫ 'ਚ ਕੋਟ ਕਰ ਸਕਦੇ ਹਾਂ।
ਤੇ ਸਮਾਜ ਵਿੱਚ ਜਿਹੜੇ ਸਧਾਰਨ ਕੋਈ ਵੀ ਕਿਸੇ ਨੂੰ ਵੀ ਪ੍ਰੋਬਲਮ ਆ ਸਕਦੀ ਹੈ, ਕਿ ਇੱਕ ਨਾਰਮਲ ਫੈਮਿਲੀ ਵੀ ਇਹਦਾ ਖਰਚਾ ਬੇਅਰ ਕਰ ਸਕਦੀ ਹੈ?
ਉਹੀ ਹੈ ਜੀ, ਅੱਜ ਕੱਲ੍ਹ ਇਹੀ ਚੇਂਜ ਆਇਆ ਹੈ ਕਿ ਕਿਉਂਕਿ ਡਰੱਗਸ ਜਿਹੜੇ ਨੇ ਉਹ ਅੱਗੇ ਤਾਂ ਇਹਦੀ ਅਫੋਰਡੇਬਿਲਿਟੀ ਨਾਰਮਲ ਫੈਮਿਲੀ 'ਚ ਨਹੀਂ ਹੋ ਸਕਦੀ ਸੀ, ਕਿਉਂਕਿ ਕੰਜ਼ਿਊਮੇਬਲ ਸਾਰਾ ਸਮਾਨ ਬਹੁਤ ਮਹਿੰਗਾ ਸੀ। ਬਟ ਕਿਉਂਕਿ ਅਵੇਲੇਬਿਲਿਟੀ ਇੰਪਰੂਵ ਹੋ ਗਈ ਹੈ, ਅਵੇਲੇਬਿਲਿਟੀ ਚੀਜ਼ਾਂ ਦੀ ਇੰਪਰੂਵ ਹੋਣ ਕਰਕੇ ਥੋੜ੍ਹਾ ਜਿਹਾ ਰੇਟ ਵੀ ਚੀਜ਼ਾਂ ਦਾ ਘਟਿਆ। ਸੋ ਇਸ ਕਰਕੇ ਇਹਦੀ ਕੋਸਟ ਕਟਿੰਗ ਵੀ ਅਸੀਂ ਅੱਜ ਕੱਲ੍ਹ ਆਈ ਵੀ ਐਫ 'ਚ ਕਰਨ ਲੱਗ ਗਏ ਹਾਂ। ਅੱਗੇ ਜਿਹੜਾ ਪੰਜ ਛੇ ਲੱਖ ਤੋਂ ਥੱਲੇ ਆਈ ਵੀ ਐਫ ਹੁੰਦਾ ਹੀ ਨਹੀਂ ਸੀ, ਅੱਜ ਕੱਲ੍ਹ ਅਸੀਂ ਲੱਖ ਤੋਂ ਲੱਖ ਰੁਪਏ ਤੋਂ ਇਹਦਾ ਜੇ ਜੇ ਚੰਗੀ ਸਟੈਂਡਰਡਾਈਜ਼ ਲੈਬ ਤੇ ਆਪਾਂ ਟ੍ਰੀਟਮੈਂਟ ਕਰਾਵਾਂਗੇ ਤਾਂ ਇੰਨੇ ਕੁ ਤੋਂ ਵੀ ਇਹਦਾ ਖਰਚਾ ਸ਼ੁਰੂ ਹੋ ਜਾਂਦਾ, ਜਿਹੜਾ ਕਿ ਪੇਸ਼ੈਂਟ ਦੀ ਅਫੋਰਡੇਬਿਲਿਟੀ 'ਚ ਆ ਜਾਂਦਾ ਹੈ। ਜ਼ਿਆਦਾ ਘੱਟ ਜਿਹੜੇ ਰੇਟਸ ਦੇ ਵਿੱਚ ਅਸੀਂ ਆਈ ਵੀ ਐਫ ਕਰਦੇ ਹਾਂ, ਉਹਦੇ ਵਿੱਚ ਫਿਰ ਕੁਆਲਿਟੀ ਕੰਪਰੋਮਾਈਜ਼ ਹੁੰਦੀ ਹੈ। ਸੋ ਕੁਆਲਿਟੀ ਕੰਪਰੋਮਾਈਜ਼ ਹੋਏਗੀ, ਉਹਦਾ ਇਫੈਕਟ ਪੇਸ਼ੈਂਟ ਤੇ ਹੀ ਆਏਗਾ। ਸੋ ਜਿੰਨਾ ਘੱਟ ਖਰਚਾ ਕੀਤਾ, ਉਹ ਵੀ ਵੇਸਟ ਹੀ ਜਾਏਗਾ, ਕਿਉਂਕਿ ਇਹਦੀ ਆਈ ਵੀ ਐਫ ਦੀ ਕੋਸਟ ਇਸ ਕਰਕੇ ਜ਼ਿਆਦਾ ਹੈ ਕਿਉਂਕਿ ਇਹਦੇ ਵਿੱਚ ਜਿਹੜਾ ਇੰਜੈਕਸ਼ਨਸ ਲੱਗਦੇ ਹੈ, ਇਹਦੇ ਵਿੱਚ ਜਿਹੜਾ ਮੀਡੀਆ ਯੂਜ਼ ਹੁੰਦਾ ਹੈ, ਇਹ ਸਾਰੀਆਂ ਚੀਜ਼ਾਂ ਕੋਈ ਵੀ ਇੰਡੀਅਨ ਮੇਡ ਬਹੁਤ ਘੱਟ ਹੈ। ਇਹਦੇ ਵਿੱਚ ਸਾਰਾ ਕੁਝ ਬਾਹਰੋਂ ਆਉਂਦਾ ਹੈ। ਸੋ ਇਹ ਸਾਰੀਆਂ ਚੀਜ਼ਾਂ ਦੀ ਬੇਸਿਕ ਕੋਸਟ ਹੀ ਜ਼ਿਆਦਾ, ਇਸ ਕਰਕੇ ਟ੍ਰੀਟਮੈਂਟ ਕੋਸਟ ਇਹਦੀ ਜ਼ਿਆਦਾ ਹੈ।
ਔਰ ਇਸ ਟ੍ਰੀਟਮੈਂਟ ਤੋਂ ਪੈਦਾ ਹੋਣ ਵਾਲੇ ਬੱਚੇ ਦੀ ਹੈਲਥ ਨੂੰ ਲੈ ਕੇ ਕਿਸੇ ਤਰ੍ਹਾਂ ਦੀ ਕੋਈ ਚਿੰਤਾ ਤੇ ਨਹੀਂ ਹੁੰਦੀ?
ਬੱਚੇ ਬਿਲਕੁਲ ਨਾਰਮਲ ਹੁੰਦੇ ਹੈ, ਜੈਨੇਟਿਕਲੀ ਬਿਲਕੁਲ ਨਾਰਮਲ ਹੁੰਦੇ ਆ ਬੱਚੇ। ਔਰ ਇਹ ਅੱਜ ਤੋਂ ਨਹੀਂ, ਪਤਾ ਨਹੀਂ ਕਿੰਨੇ ਹੀ ਮਿਲੀਅਨਸ ਆਫ ਬੱਚੇ ਆ ਹੁਣ ਤਾਂ ਆਈ ਵੀ ਐਫ ਦੇ ਥਰੂ ਵਰਲਡ ਵਾਈਡ ਹੋ ਚੁੱਕੇ ਹੈ। ਸੋ ਇਹਦੇ ਵਿੱਚ ਕਿਤੇ ਵੀ ਕੋਈ ਵੀ ਕੋਈ ਵੀ ਸਟੱਡੀ ਇਹੋ ਜਿਹੀ ਕਿਤੇ ਵੀ ਅਕਲੇਮ ਨਹੀਂ ਕੀਤਾ ਗਿਆ ਕਿ ਆਈ ਵੀ ਐਫ ਵਾਲੇ ਬੱਚੇ ਨਾਰਮਲ ਨਹੀਂ ਹੁੰਦੇ। ਬਿਲਕੁਲ ਐਬਸੋਲੂਟਲੀ ਨਾਰਮਲ ਬੱਚੇ ਹੁੰਦੇ।
ਤੇ ਇਸ ਨੂੰ ਅਹ, ਜਦੋਂ ਅਸੀਂ ਡਾਇਗਨੋਸ ਕਰ ਲੈਂਦੇ ਹਾਂ ਤੇ ਕੋਈ ਦਵਾਈਆਂ ਦਾ ਕੋਈ ਮੈਡੀਕਲ ਪ੍ਰੋਸੀਜਰ ਪਹਿਲੇ ਦਵਾਈਆਂ ਦਾ ਚੱਲਦਾ ਹੈ ਕਿ ਫਿਰ ਡਾਇਰੈਕਟ ਅਸੀਂ ਹਸਪੀਟਲ ਦਾ ਪ੍ਰੋਸੀਜਰ ਹੀ ਸ਼ੁਰੂ ਕਰਦੇ ਹਾਂ?
ਦੇਖੋ, ਇਹਦੇ ਵਿੱਚ ਥੋੜੀ ਪ੍ਰੈਪਰੇਸ਼ਨ ਲੱਗਦੀ। ਜਦੋਂ ਪੇਸ਼ੈਂਟ ਆਉਂਦਾ ਹੈ, ਪਹਿਲਾਂ ਤਾਂ ਉਹਦੀ ਇਵੈਲੂਏਸ਼ਨ ਨੂੰ ਸਾਨੂੰ ਟਾਈਮ ਲੱਗਦਾ। ਅਸੀਂ ਰੀਜ਼ਨ ਲੱਭਣ ਦੀ ਕੋਸ਼ਿਸ਼ ਕਰਦੇ ਹਾਂ ਕਿ ਕਿੱਥੇ ਰੀਜ਼ਨ ਹੈ, ਫਿਰ ਉਹਦੀ ਇੰਡੀਕੇਸ਼ਨ ਦੇ ਹਿਸਾਬ ਨਾਲ ਉਹਦਾ ਟ੍ਰੀਟਮੈਂਟ ਚੱਲਦਾ। ਕਈ ਪੇਸ਼ੈਂਟਸ ਨੂੰ ਤਾਂ ਡਾਇਰੈਕਟਲੀ ਵੀ ਸਾਈਕਲ ਸ਼ੁਰੂ ਕਰ ਸਕਦੇ ਹਾਂ, ਜਿਨ੍ਹਾਂ 'ਚ ਮੇਜਰ ਕੋਈ ਕਾਰਨ ਨਹੀਂ ਦਿਖ ਰਿਹਾ, ਪਰ ਕਈਆਂ ਨੂੰ ਪ੍ਰੈਪਰੇਸ਼ਨ ਲੱਗਦੀ ਹੈ, ਇਹਦੇ ਵਾਸਤੇ ਥੋੜਾ ਟਾਈਮ ਲੱਗ ਜਾਂਦਾ ਹੈ, ਜਿਹਨੂੰ ਅਸੀਂ ਪ੍ਰਿਪੇਅਰ ਕਰਕੇ ਫਿਰ ਅਸੀਂ ਆਈ ਵੀ ਐਫ ਸਾਈਕਲ ਉਹਨਾਂ ਨੂੰ ਦਿੰਦੇ ਹਾਂ।
ਇਹ ਸੀ ਸਾਡੇ ਕਾਬਿਲ ਡਾਕਟਰ ਗੁਰਸਿਮਰਨ ਧਾਰੀਵਾਲ ਜੀ। ਨਾ ਉਮੀਦ ਜੋੜੇ ਇੱਥੇ ਆ ਕੇ Simran I V F Batala road ਤੇ ਮਿਲੋ ਤੇ ਆਪਣਾ ਇਲਾਜ ਕਰਵਾਓ। ਮੈਂ ਕਰਨ ਹਾਂਡਾ।